ਸਮਸਾਬਦ ਦੇ ਦਿਸ਼ਾ ਨਿਰਦੇਸ਼ ਨੇ ਕਿ ਆਪਾਂ ਡਰਗ ਫ੍ਰੀ ਬਣਾਉਣਾ ਪੰਜਾਬ ਨੂੰ ਔਰ ਉਹਦੇ ਵਿੱਚ ਇਹ ਬਹੁਤ ਵੱਡਾ ਇੱਕ ਡਰਗ ਕਾਰਟਲ ਅ ਜ ਸਮੈਸ਼ ਹੋਇਆ ਜਿਹਦੇ ਜਿਹਨੂੰ ਆਪਾਂ ਕਹਿੰਦੇ ਆ ਬਿਗ ਫਿਸ਼ ਆਪਾਂ ਮੀਡੀਆ ਚ ਆਮ ਕਹਿੰਦੇ ਰਹਿੰਦੇ ਆ ਇਹ ਦੋ ਮੇਨ ਬਿਗ ਫਿਸ਼ ਸੀਗੀ ਇੱਕ ਮਨਜੀਤ ਇਹਦਾ ਬ੍ਰਦਰ ਲਵਜੀਤ ਇਹਨਾਂ ਤੋਂ 3 ਕਿਲੋ ਹਿਰੋਇਨ ਅਸੀਂ ਬਰਾਮਦ ਕੀਤੀ ਹੈ ਤੇ ਵਹੀਕਲਸ ਨੇ ਇੱਕ ਫੋਰਚੂਨਰ ਇੱਕ i20 ਇੱਕ ਰਨਾਲਟ ਇੱਕ ਮੋਟਰਸਾਈਕਲ ਹੈ ਸਵਾ ਪੰਜ ਲੱਖ ਡਰੱਗ ਮਨੀ ਹੈ ਔਰ ਬਹੁਤ ਸਾਰੀਆਂ ਪ੍ਰਾਪਰਟੀਆਂ ਜਿਹੜੀਆਂ ਉਹ ਇੰਟਰ ਸਟੇਟ ਵੀ ਮਧਿਆਪਰਦੇਸ਼ ਪੰਜਾਬ ਉਥੋਂ ਜਿਹੜੀਆਂ ਆਇਡੈਂਟੀਫਾਈ ਹੋਈਆਂ ਬਹੁਤ ਵੱਡਾ ਹਵਾਲਾ ਦਾ ਇੱਕ ਰੈਕਟ ਚੱਲ ਰਿਹਾ ਸੀ ਡਰੱਗ ਦੇ ਨਾਲ ਨਾਲ ਔਰ ਉਸ ਤੋਂ ਲਾਵਾ ਜਿਹੜੀ ਮੇਨ ਗੱਲ ਹੈ 2015 ਤੋਂ ਇਹ ਦੋਨੇ ਡੇ ਮੇਨ ਵੱਡੇ ਡਰਗ ਲਾਰਡ ਕਹਿ ਸਕਦੇ ਆ ਇਹ ਇਹ ਇਨਫੋਰਸਮੈਂਟ ਏਜੰਸੀਆਂ ਤੋਂ ਭੱਜੇ ਹੋਏ ਆ ਜੇ ਅਸੀਂ ਪੁਰਾਣਾ ਇਹਨਾਂ ਦਾ ਰਿਕਾਰਡ ਦੇਖੀਏ ਤੇ ਡੀਆਰਆਈ ਮੁੰਬਈ ਨੂੰ ਜਿਹੜੀ ਮੁੰਬਈ ਪੋਰਟ ਦੇ ਉੱਤੇ ਹੀਰੋਨ ਆਈ ਸੀ 2021 ਦੇ ਵਿੱਚ 260 ਕਿਲੋ ਉਹਦੇ 'ਚ ਇਹ ਮੇਨ ਅਕਿਊਜ਼ ਨੇ ਦੋਨੇ ਭਗਵਾੜੇ ਆ ਫੜੇ ਨਹੀਂ ਗਏ ਉਸ ਤੋਂ ਇਲਾਵਾ ਦਿੱਲੀ ਸਪੈਸ਼ਲ ਸੈੱਲ ਕੋਲ 6 7 2021 ਨੂੰ 356 ਕਿਲੋ ਹਿਰੋਇਨ ਦੀ ਬਰਾਮਦਗੀ ਹੋਈ ਸੀਗੀ ਉਹ ਚ ਵੀ ਇਹ ਦੋਨੇ ਮੇਨ ਅਕਿਊਜ਼ ਨੇ ਇਸ ਤੋਂ ਇਲਾਵਾ ਜਿਹੜੇ ਪੁਰਾਣੇ ਇਹਨਾਂ ਦੇ ਕੇਸ ਨੇ ਇੱਕ ਫਿਰੋਜ਼ਪੁਰ ਦਾ 22 ਕਿਲੋ ਦਾ 15 ਕਿਲੋ ਦਾ ਪੁਰਾਣਾ ਅੰਮ੍ਰਿਤਸਰ ਦਾ ਸੋ ਆਪਾਂ ਇੱਕ ਅੰਦਾਜ਼ਾ ਲਾ ਸਕਦੇ ਹਾਂ ਕਿ ਵੱਡੀਆਂ ਮੱਛੀਆਂ ਇਹੀ ਨੇ ਔਰ ਜੋ ਇਹਨਾਂ ਦੀ ਕੁਛ ਗੱਜ ਤੋਂ ਪਤਾ ਲੱਗਿਆ ਹੈ ਕਿ ਇਹਨਾਂ ਨੇ ਸ਼ਿਵਪੁਰੀ ਮੱਧਿਆ ਪ੍ਰਦੇਸ਼ ਦੇ ਵਿੱਚ ਜ਼ਮੀਨ ਲੈ ਕੇ ਉੱਥੇ ਛੁਪੇ ਹੋਏ ਰਹੇ ਉੱਥੇ ਵੀ ਇਹਨਾਂ ਨੇ ਚੁਪਾ ਕੇ ਰੱਖੀਏ ਕਨਸਾਈਨਮੈਂਟਸ ਪੁਰਾਣੀਆਂ ਗੱਲਾਂ ਨੇ ਉਹ ਜੇ ਆਪਾਂ ਪ੍ਰਾਪਰਟੀਆਂ ਦੀ ਗੱਲ ਕਰੀਏ ਤਾਂ ਇਹਨਾਂ ਦੀਆਂ ਪ੍ਰਾਪਰਟੀ ਜਿਹੜੀਆਂ ਅਮਰਸਰ ਰੂਰਲ ਦੇ ਏਰੀਆ ਦੇ ਵਿੱਚ ਆ ਹੈਗੀਆਂ ਦੋ ਤਿੰਨ ਜਗ੍ਹਾ ਬਾਬਾ ਬਕਾਲਾ ਦੇ ਕੋਲ ਇੱਕ ਰਾਏਪੁਰ ਚ ਹੈ ਗੁਰੂ ਕੀ ਵਡਾਲੀ ਘਰ ਹੈ ਪੁਰਾਣੀ ਜਿਹੜੀ ਨੇ ਜ਼ਮੀਨ ਸੀ ਇਹ ਦੋਨੇ ਜਿਹੜੇ ਹੈ ਜਰਨੈਲ ਸਿੰਘ ਦੇ son of ਜਰਨੈਲ ਸਿੰਘ ਨੇ ਫਾਦਰ ਦਾ ਨਾਮ ਜਰਨੈਲ ਸਿੰਘ ਹੈ ਤੇ ਇਹ ਧੁੰਨੇ ਵਾਲ ਉਹ ਇਹ ਵਾਲਾ ਟਾਹੇ ਵਾਲਾ ਤੋਂ ਟਾਹੇ ਵਾਲਾ ਪਿੰਡ ਹੈ ਚੋਲਾ ਸਾਬ ਦੇ ਸਿੱਖ ਤਰਨਸਰਨ ਚ ਉੱਥੋਂ ਦੇ ਰਹਿਣ ਵਾਲੇ ਆ ਔਰ ਇਹਨਾਂ ਜਿਹੜਾ ਬਾਕੀ ਪਰਿਵਾਰ ਹੈ ਉਹ ਵੀ اسی ਕੰਮ ਚੀਂ ਅੰਦਰ ਹੈ ਦਾਇ ਚਾਚਾ ਦੇ ਮੁੰਡੇ ਵੀ ਝੇਲ ਚ ਨੇ ਹੀਰੋਇਨ ਚ ਔਰ ਜਿਹੜੀ ਇੰਪੋਰਟੈਂਟ ਹੋਰ ਗੱਲ ਹੈ ਕਿ ਹੁਣ ਇਸ ਸਮੇਂ ਤਾਕ ਸੀਗੇ ਇੰਡੀਆ ਛੱਡਣ ਦੇ ਉਹਨਾਂ ਨੇ ਡਿਫਰੈਂਟ ਆਪਣੇ ਨਾਮ ਦੇ ਕੇ RPO ਲਖਨਊ ਦੇ ਉੱਥੇ ਅਪਲਾਈ ਕੀਤਾ ਲਖੀਮਪੁਰ ਖੇੜੀ ਦੇ ਐਡਰੈਸ ਦਿੱਤੇ ਯੂਪੀ ਦੇ ਤੇ ਉੱਥੋਂ ਇਹਨਾਂ ਨੇ ਪਾਸਪੋਰਟ ਬਣਾਏ ਕਿਨੇ ਜਿਹੜਾ ਮਨਜੀਤ ਹੈ ਜਸਵੀਰ ਸਿੰਘ ਦੇ ਨਾਮ ਤੇ ਹੈ ਤੇ ਲਵਜੀਤ ਦਾ ਹਰਮਨ ਦੇ ਨਾਮ ਤੇ ਇਸ ਤੋਂ ਇਲਾਵਾ ਜਿਹੜਾ ਇਹਨਾਂ ਦਾ ਹਵਾਲਾ ਦਾ ਟ੍ਰਾਂਜੈਕਸ਼ਨ ਕਰ ਰਹੇ ਉਹ ਵੀ ਬੜੀ ਕਰੋੜਾਂ ਦੇ ਵਿੱਚ ਕਰਦੇ ਸੀਗੇ ਕਿਉਂਕਿ ਬਾਹਰ ਜਿਹੜਾ ਇਹਨਾਂ ਦੇ ਲਿੰਕ ਸੀ ਉਹਨਾਂ ਨੂੰ ਪੈਸੇ ਵਾਪਸ ਭੇਜਣੇ ਇਧਰ ਉਧਰ ਕਰਨੇ ਔਰ ਪ੍ਰਾਪਰਟੀ ਜਿਹੜੀ ਹੈ ਕਾਫੀ ਜੇ ਆਪਾਂ ਦੇਖੀਏ 10 ਕਿੱਲੇ ਜ਼ਮੀਨ ਹੈ ਇਨਾਂ ਦੀ オリジナル ਇੱਕ ਕੋਠੀ ਹੋ ਗਈ ਇੱਥੇ ਗੁਰੂ ਕੀ ਵਡਾਲੀ 2021 ਚ ਲਈ 15 ਵਿੱਗੇ ਜ਼ਮੀਨ ਹੈ ਆ ਛੇਪੁਰੀ ਦੇ ਵਿੱਚ ਮਧਿਆ ਪ੍ਰਦੇਸ਼ ਪੰਜ ਕਿੱਲੇ ਵਡਾਲਾ ਕਲਾਂ ਬਾਬਾ ਬਕਾਲਾ ਦੇ ਵਿੱਚ ਹੈ ਛੇ ਕਿੱਲੇ ਇਹਨਾਂ ਨੇ ਲਈ ਹੈ ਵਡਾਲਾ ਆਪਣੇ ਰਾਏਪੁਰ ਦੇ ਵਿੱਚ ਅਮਰਸਰ ਰੂਰਲ ਚ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਜਿਹੜੇ ਕਾਫੀ ਢੇਰ ਤੋਂ ਇਹ ਪਗਵਾੜੇ ਬੰਦੇ ਇਸ ਕੰਮ ਤੇ ਵਿੱਚ ਲੱਗੇ ਹੋਏ ਸੀ ਉਹ ਇੱਕ ਕਮਿਸ਼ਨਰ ਪੁਲਿਸ ਔਰ ਸਾਡੀ ਟੀਮ ਡੀਸੀਪੀ ਸਾਹਿਬ ਮਿਸਟਰ ਹਰਪ੍ਰੀਤ ਮੰਡੇਰ ਅਮੂਲਕ ਸਾਡੇ ਸੀਆਈਏ 1 ਦੇ ਜਹਾਜ ਤੇ ਔਰ ਇਹਨਾਂ ਦੀ ਸਾਰੀ ਟੀਮ ਬਹੁਤ ਵੱਡੀ ਇਹਨੂੰ ਕਾਮਯਾਬੀ ਮੰਨਦੇ ਆ ਔਰ ਫਰਦਰ ਜਿਹੜੀ ਇਹਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਆ ਔਰ ਜਿਹੜੀਆਂ ਪ੍ਰਾਪਰਟੀਆਂ ਨੇ ਔਰ ਪਾਸਪੋਰਟਸ ਨੇ ਔਰ ਸਾਰੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਅੱਗੇ ਅਸੀਂ ਕਰਾਂਗੇ ਇਹਨੂੰ ਟਾਈਮ ਟੂ ਟਾਈਮ ਤੁਹਾਡਾ ਸ਼ੇਅਰ ਕਰਾਂਗੇ ਸਰ ਕੋ ਲੇਡੀਜ਼ ਵੀ ਹਾਂਜੀ ਇੱਕ ਲੇਡੀ ਹੈਗੀ ਜਿਹੜੀ ਇਹਨਾਂ ਦੀ ਗੁਰੂ ਕੀ ਵਡਾਲੀ ਦੀ ਆ ਉਹਦਾ ਨਾਮ ਹੈਗਾ ਜੀ ਇਸਕੋਰ ਤੇ ਜੇ ਇਹਨਾਂ ਦੀ ਆਪਾਂ ਏਜ ਪ੍ਰੋਫਾਈਲ ਦੇਖੀ ਤਾਂ ਹਰਮਨਜੀਤ ਪਹਿਲਾਂ ਲੜਕਾ ਫੜਿਆ ਸੀਗਾ ਉਹ ਵੀ ਇਹਨਾਂ ਦੇ ਪਿੰਡ ਦਾ ਹੀ ਚੋਲਾ ਸਾਹਿਬ ਦਾ ਇਹ 21 ਸਾਲ ਦਾ ਉਹ ਉਹ ਯੂਕੇ ਤੋਂ ਆਇਆ ਸੀ ਇਸ ਕਾਰੋਬਾਰ ਚ ਲੱਗ ਗਿਆ ਆ ਕੇ ਇਹਨਾਂ ਨਾਲ ਉਸ ਤੋਂ ਬਾਅਦ ਮਨਪ੍ਰੀਤ ਮੰਨਾ ਹੈ ਇਹ ਵੀ 19 ਸਾਲ ਦਾ ਹੈ ਇਹਨਾਂ ਦੇ ਪਿੰਡ ਦਾ ਹੀ ਹੈ ਖੇਤੀਬਾੜੀ ਕਰਦਾ ਸੀ ਪਰ ਇਹਨਾਂ ਨੇ ਉਹਨੂੰ ਲਾਲਚ ਦੇ ਕੇ ਤੇ ਦੱਸ ਕੇ ਵੀ ਚੰਗੇ ਪੈਸੇ ਮਿਲ ਜਾਂਦੇ ਆ ਜਿਹੜਾ ਮਨਜੀਤ ਮੰਨਾ ਹੈ ਜਿਹੜੀ ਬਿਗ ਫਿਸ਼ ਨੂੰ ਕਹਿੰਦੇ ਆ ਇਹ 35 ਸਾਲ ਦਾ ਹੈ ਹੀਰੋਇਨ ਦਾ ਹੀ ਕੰਮ ਕਰਦਾ ਹੈ। ਕਾਫੀ ਸਾਲ ਤੋਂ ਲਵਜੀਤ ਹੈ ਇਹ 33 ਸਾਲ ਦਾ ਇਹਦਾ ਭਰਾ ਇਹ ਵੀ ਟੋਟਲ ਡਰੱਗ ਦਾ ਹੀ ਕੰਮ ਕਰ ਰਿਹਾ ਹੈ ਕਾਫੀ ਸਾਲਾਂ ਤੋਂ। ਔਰ ਅਸੀਂ ਬਾਕੀ ਏਜੰਸੀਜ਼ ਨਾਲ ਵੀ ਹੰਟਾਈਅਪ ਕਰਾਂਗੇ ਕਿਉਂਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਹੋਣੀ ਹੈ। ਪਲੱਸ ਜਿਹੜੀ ਇਹਨਾਂ ਦੀ ਪਾਸਪੋਰਟਸ ਦਾ ਲਿੰਕ ਹੈ ਕਿ ਉਹ ਕਿਦਾਂ ਵੈਰੀਫਿਕੇਸ਼ਨ ਹੋਈ ਆ ਆਰਪੀਓ ਤੋਂ। ਗੱਡੀਆਂ ਗੱਡੀਆਂ ਜੀ ਇੱਕ ਫੋਰਚੂਨਰ ਇੱਕ i20 ਇੱਕ ਰਨਾਲਟ ਇੱਕ ਮੋਟਰਸਾਈਕਲ ਔਰ ਇੱਕ ਕੰਡਾ ਵੀ ਫੜਿਆ ਗਿਆ ਇਲੈਕਟ੍ਰੋਨਿਕ ਜਿਹੜਾ ਡਰੱਗ ਨੂੰ ਆਪਾਂ ਤੋਲਣ ਵਾਸਤੇ ਉਹ ਚੱਲ ਰਹੀ ਹੈ ਜੀ ਗੱਲ ਉਹ ਜੇ ਤਾਂ ਨਹੀਂ ਤੁਹਾਨੂੰ ਸ਼ੇਅਰ ਕਰਦੇ ਕਿਉਂਕਿ ਹੋਰ ਅਰੈਸਟ ਕਰਨੀਆਂ ਅਸੀਂ ਅੱਗੇ ਸਾਡੀ ਦੋ ਦਿਖਾ ਰਹੇ ਪਰ ਤੇਰੇ ਪੁੱਤ ਦੀ ਦੂਸਰੀ ਕਿਸ ਪਰ ਹੈ ਭਾਈ ਸਾਹਿਬ ਦੋ ਮੇਨ ਨੇ ਤਿੰਨ ਬੰਦੇ ਇਹਨਾਂ ਨਾਲ ਹੋਰ ਨੇ ਮੈਂ ਤੁਹਾਨੂੰ ਦੱਸਿਆ ਤਾਂ ਹੈ ਹਰਮਨਜੀਤ ਜਿਹੜਾ ਯੂਕੇ ਤੋਂ ਆਇਆ ਇੱਕ ਦੂਜਾ ਜਿਹੜਾ ਲੜਕਾ ਮਨਪ੍ਰੀਤ ਹੈ ਇਹ ਦੋਨੇ ਇਹਨਾਂ ਦੇ ਪਿੰਡ ਦੇ ਹੀ ਹੈ ਔਰ ਇੱਕ ਪੰਜਵੀ ਹੈਗੀ ਲੇਡੀ ਕੇਸ ਕੋਰ ਜਿਹੜੀ ਇਹਨਾਂ ਨੂੰ ਹਰ ਜਗ੍ਹਾ ਸਪੋਰਟ ਕਰਦੀ ਸੀ ਕਿਉਂਕਿ ਇੱਕ ਬਜ਼ੁਰਗ ਲੇਡੀ ਦਾ ਆਸਰਾ ਲੈ ਕੇ ਬੰਦਾ ਕਿਤੇ ਨਾ ਕਿਤੇ ਰਹਿ ਸਕਦਾ ਹੈ ਕਿਤੇ ਨਾ ਕਿਤੇ ਡਿਲੀਵਰੀ ਦੇ ਵਿੱਚ ਵੀ ਕੰਮ ਆ ਸਕਦਾ ਹੈ ਲੌਜਿਸਟਿਕਸ ਜਿਹੜੀ ਉਹਨਾਂ ਨੂੰ ਮਦਦ ਕਰਦੀ ਸੀ ਲੌਜਿਸਟਿਕਸ ਪ੍ਰੋਵਾਈਡ ਕਰਦੀ ਸੀ ਉਹ ਕੇਸ ਕੋਰ ਹੈ ਉਹਨਾਂ ਨੂੰ ਜੇਲ੍ਹ ਘਰੀ ਦਿੱਤਾ ਹੈ ਭਾਈ ਹਾਂ ਉਹ ਉਹ ਜੁਡੀਸ਼ਨ ਚਲੇ ਗਏ ਜੀ ਇਹਨਾਂ ਦਾ ਜੇ ਰਿਮਾਂਡ ਹੈਗਾ ਚੱਲ ਰਿਹਾ ਹੈ ਔਰ ਸਾਨੂੰ ਲੱਗਦਾ ਕਿ ਹੋਰ ਖੁਲਾਸੇ ਹੋਣਗੇ ਔਰ ਇੰਟਰ ਸਟੇਟ ਵੀ ਜਿਹੜੀਆਂ ਗੱਲਾਂ ਨੇ ਉਹ ਦੇਖੋ ਸਾਰੀਆਂ ਚੀਜ਼ਾਂ ਆਪਾਂ ਇਨਵੈਸਟੀਗੇਸ਼ਨ ਦਾ 파ਟ ਨੇ ਔਰ ਤੁਹਾਡੇ ਨਾਲ ਉਹ ਚੀਜ਼ਾਂ ਸ਼ੇਅਰ ਕੀਤੀਆਂ ਗਈਆਂ ਜਿਹੜੀਆਂ ਆਲਰੇਡੀ ਆਪਾਂ ਰਿਕਾਰਡ ਤੇ ਵੀ ਆ ਚੁੱਕੀਆਂ ਔਰ ਉਹਨਾਂ ਤੋਂ ਹੀ ਇਨਵੈਸਟੀਗੇਸ਼ਨ ਅੱਗੇ ਅਸੀਂ ਕੈਰੀ ਫਾਰਵਰਡ ਵੀ ਕਰਨੀ ਹੈ ਸਰ 2021 ਦੇ ਵਿੱਚ ਜਿਹੜੀ ਬੰਦ ਕਰਦੇ ਉਹਨਾਂ ਨੇ ਬੜੀ ਮੀਤੀ ਉਹਦੇ ਵਿੱਚ ਕੀ ਪ੍ਰਾਪਤੀ ਇਹਨਾਂ ਦਾ ਮੀਤਰੀ ਨਾਲ ਦੇਖੋ ਗੱਲ ਬੜੀ ਸਿੰਪਲ ਹੈ ਉਦੋਂ ਇਹ ਬਾਹਰਲਾ ਇੱਕ ਸਮਗਲਰ ਹੈਗਾ ਉਹਦਾ ਜਿਹੜਾ ਮੈਂ ਨਾਂ ਤਾਂ ਨਹੀਂ ਲੈ ਰਿਹਾ ਬਿਕੋਜ਼ ਉਹ ਫਿਰ ਕੱਲ ਡੀਕਟ ਹੋ ਜਾਂਦੀ ਹੈ ਉਹਨਾਂ ਦੇ ਜਿਹੜੇ ਕੰਟੈਕਟਸ ਨੇ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਦਾਰੇ ਚ ਲੈ ਕੇ ਆਉਣਾ ਬਾਹਰ ਕੰਟੈਕਟ ਕਰਕੇ ਹੀ ਇਹਨਾਂ ਨੇ ਸਾਰਾ ਇਹ ਕੰਮ ਕੀਤਾ ਸੀ ਪੋਰਟਸ ਦੇ ਉੱਤੇ ਉਦੋਂ ਇੰਨੀ ਇਹਨਾਂ ਦੇ ਜੋ ਪੁੱਛਗਿੱਛ ਆਇਆ ਕਿ ਇੰਨੀ ਸਖਤੀ ਨਹੀਂ ਸੀਗੀ ਤੋਂ ਉਹਨਾਂ ਨੂੰ ਲੱਗਿਆ ਕਿ ਬੜਾ ਵਧੀਆ ਟਿਕਾਪਾ ਇੰਪੋਰਟ ਐਕਸਪੋਰਟ ਦਾ ਕੰਮ ਸ਼ੁਰੂ ਕਰ ਲਿਆ ਇਹ ਆਪਾਂ ਇਸ ਬਾਨੇ ਨਾਲ ਉਥੋਂ ਪੋਰਟ ਦੇ ਕੰਟੇਨਰ ਦੇ ਵਿੱਚ ਪੁਸ਼ ਕੀਤੀ ਸੀ ਪਰ ਉਹ ਫੜੀ ਗਈ ਉਦੋਂ ਡੀਆਰਆਈ ਵੱਲੋਂ ਇਹ ਪਰੇ ਭਗਵਾੜੇ ਹੀ ਆ 2015 ਤੋਂ ਉਹ ਤਾਂ 2021 ਦੀ ਗੱਲ ਹੈ ਜਿਹੜੀ ਉਦੋਂ ਹੋਈ ਤੇ ਮੁੰਬਈ ਪੁਲਿਸ ਨੂੰ ਵੀ ਜਿਹੜੀ ਮਿਲੀ 356 ਕਿਲੋ ਉਹਦੇ ਵਿੱਚ ਵੀ ਇਹ ਸਾਰਾ ਮੇਨ ਰੋਲ ਹੀ ਇਹਨਾਂ ਦਾ ਸੀਗਾ ਪਰ ਫੜੇ ਨਹੀਂ ਗਏ ਉਹ ਅਸੀਂ ਹੁਣ ਚੈੱਕ ਕਰਨੇ ਆ ਜੀ ਪਾਸਪੋਰਟ ਤੁਹਾਨੂੰ ਦੱਸਦਾ ਸਾਨੂੰ ਉਹ ਨੰਬਰ ਵਗੈਰਾ ਆ ਗਏ ਉਹਨਾਂ ਦੀਆਂ ਕਾਪੀਆਂ ਉਹ ਸਾਰਾ ਆਪਾਂ ਨੂੰ ਲੋਕਲ ਪੁਲਿਸ ਨਾਲ ਟਾਈ ਅਪ ਕਰਨਾ ਪੈਗਾ ਕਿ ਵੈਰੀਫਿਕੇਸ਼ਨ ਕਿੱਦਾਂ ਹੋਈ ਕਿੱਦਾਂ ਇਹਨਾਂ ਨੇ ਅਪਲਾਈ ਕੀਤਾ ਉਹ ਸਾਰੀ ਚੀਜ਼ ਆਪਾਂ ਦੇਖਾਂਗੇ ਪ੍ਰੋਪਰਟੀ ਦੀ ਕੋਈ ਕਿੰਨੇ ਕਿੰਨੇ ਕਰੋੜਾਂ ਦੀ ਪ੍ਰੋਪਰਟੀ ਦੇਖੋ ਵੈਲਿਊਏਸ਼ਨ ਤਾਂ ਨਹੀਂ ਕੀਤੀ ਪਰ ਅਸੀਂ ਪ੍ਰੋਪਰਟੀ ਆਈਡੈਂਟੀਫਾਈ ਕਰ ਲਈ ਹੈ ਪਰ ਇਹਨਾਂ ਦਾ ਕੰਮ ਕਾਫੀ ਹਾਈ ਲੈਵਲ ਤੇ ਚੱਲ ਰਿਹਾ ਸੀ ਹਵਾਲੇ ਦਾ ਵੀ ਉਹਦੇ 'ਚ ਵੀ ਕੁਝ ਬੰਦੇ ਫਿਕਰ ਹੋਏ ਆ ਪਰ ਅਜੇ ਉਹਨਾਂ ਦੇ ਨਾਮ ਆਪਾਂ ਨਹੀਂ ਦੱਸ ਰਹੇ ਉਹਨਾਂ ਨੂੰ ਜਲਦੀ ਅਸੀਂ ਅਰੈਸਟ ਕਰਾਂਗੇ ਸਾਰੇ ਮਨਾਉਣ ਵਾਸਤੇ ਜਿਹੜੇ ਇਹਨਾਂ ਨੇ ਜਾਨ ਹੀ ਦੱਸਤਾ ਵੇ ਬਣਾਏ ਹੋਣਗੇ ਜਿਨ੍ਹਾਂ ਨੇ ਬਣਾਏ ਉਹਨਾਂ ਤੇ ਵੀ ਕਾਰਵਾਈ ਬਿਲਕੁਲ ਹੋਏਗੀ ਜੀ ਟਰੈਵਲ ਏਜੰਟ ਆ ਕੋਈ ਹੋਰ ਆ ਦੇਖੋ ਸਾਰੀਆਂ ਚੀਜ਼ਾਂ ਤਾਂ ਹੁਣ ਪਰਤਾਂ ਖੋਲਣਗੀਆਂ ਪਰ ਮੈਂ ਜਿਹੜੀ ਤੁਹਾਨੂੰ ਮੇਨ ਗੱਲ ਇਹਦੇ ਦੱਸਣੀ ਆ ਕਿ ਆਪਾਂ ਹਰ ਰੋਜ਼ ਸੁਣਦੇ ਆ ਕਿ ਬਿਗ ਫਿਸ਼ ਨਹੀਂ ਫੜੀ ਜਾਂਦੀ ਆਮ ਮੀਡੀਆ ਚ ਚਰਚਾ ਹੁੰਦਾ ਬਟ ਆਈ ਵਾਂਟ ਟੂ ਟੈਲ ਯੂ ਦਿਸ ਇਜ਼ ਐਕਚੁਅਲ ਬਿਗ ਫਿਸ਼ ਔਰ ਅਸਲੀ ਪ੍ਰੋਫੈਸ਼ਨਲ ਪੁਲਿਸਿੰਗ ਦੇ ਵਿੱਚ ਮੈਂ ਆਪਣੀ ਸਾਰੀ ਟੀਮ ਨੂੰ ਸਾਡੇ ਮਾਨਯੋਗ ਡੀਜੀ ਸਾਹਿਬ ਤੇ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਜਿਹੜੇ ਕੰਮ ਕਰ ਰਹੇ ਆ ਦਿੱਲੀ ਵਧਾਈ ਦਿਨਾ ਕਿ ਇੰਨਾ ਪ੍ਰੋਫੈਸ਼ਨਲ ਕੰਮ ਕਰਕੇ ਇੰਨੀ ਦੇਰ ਦੇ ਵੱਡੇ ਪਘੋੜੇ ਜਿਹੜੇ ਇੰਨਾ ਆਪਰੇਟ ਕਰ ਰਹੇ ਇੰਟਰ ਸਟੇਟ ਔਰ ਆਊਟਸਾਈਡ ਇੰਡੀਆ ਵੀ ਆਹੀ ਪੋਰਟਸ ਦੇ ਉੱਤੇ ਇਹ ਆ ਰਿਹਾ ਸੋ ਇਟਸ ਅ ਬਿਗ ਅਚੀਵਮੈਂਟ ਪੁਲਿਸ ਦਾ ਕੰਮ ਹੈ ਕਿ ਅਸੀਂ ਹਰ ਇੱਕ ਚੀਜ਼ ਨੂੰ ਬਰੀਕੀ ਨਾਲ ਇਨਵੈਸਟਿਗੇਟ ਕਰਨਾ ਔਰ ਜਦੋਂ ਵੀ ਸਾਨੂੰ ਰਿਕਵਰੀਜ਼ ਹੋਈਆਂ ਤੁਸੀਂ ਦੇਖਿਆ ਪਿਛਲੇ ਸਮੇਂ ਚ ਆਪਾਂ ਕਮਿਸ਼ਨਰ ਪੁਲਿਸ ਵੱਲੋਂ ਵੱਡੀਆਂ ਡਰੱਗ ਦੀਆਂ ਤੇ ਆਮ ਜ਼ਿਆ ਰਿਕਵਰੀਆਂ ਸਾਡੀ ਸਾਰੀ ਟੀਮ ਨੇ ਬੜੀ ਮਿਹਨਤ ਕੀਤੀ ਹੈ। ਤੋਂ ਅਸੀਂ ਹਰੇਕ ਚੀਜ਼ ਨੂੰ ਬਰੀ ਬਰੀਕੀ ਨਾਲ ਅੱਗੇ ਤੋਂ ਅੱਗੇ ਬੈਕਵਰਡ ਲਿੰਕੇਜ ਫਾਰਵਰਡ ਲਿੰਗੁਏਜ ਪ੍ਰੋਫੈਸ਼ਨਲ ਪੁਲਿਸਿੰਗ ਜੋ ਉਹ ਕਰਦੇ ਆ ਇਨਵੈਸਟੀਗੇਸ਼ਨ ਕਰਦੇ ਆ ਉਸੇ ਦਾ ਸਿਲਸਿਲਾ ਹੈ ਕਿ ਨਹੀਂ ਮਿਹਨਤ ਨਾਲ ਇਹ ਬਰੀਕੀ ਨਾਲ ਅੱਗੇ ਤੋਂ ਅੱਗੇ ਜਾਂਦੇ ਸਾਡੀ ਕੜੀ ਜਿਹੜੀ ਜੁੜੀ ਹੈ ਤੇ ਇਹ ਵੱਡੀ ਕਾਮਯਾਬੀ ਹੋਈ। ਉਹ ਵੀ ਆਰਸੀਐਮ ਸਾਰੀਆਂ ਚੈੱਕ ਕਰ ਰਹੇ ਇਹਨਾਂ ਦੇ ਕੋਈ ਰਿਸ਼ਤੇਦਾਰ ਹਨ ਕੋਈ ਆਪਣੇ ਨਾਮ ਤੇ ਝੂਟੇ-ਮੂਟੇ ਕੀਤੀਆਂ ਹੋਈਆਂ ਉਹ ਸਾਰੀਆਂ ਪਾਰਟ ਆਫ ਦੀ ਕੇਸ ਹੈ 7.5 ਲੱਖ ਰੁਪਇਆ ਜਿਹੜਾ ਉਹ ਵੀ ਕੈਸ਼ ਮਿਲਿਆ ਹੋਰ ਵੀ ਮਿਲਣ ਦੀ ਉਮੀਦ ਹੈ ਦੇਖੋ ਉਹ ਤਾਂ ਮੋਡਸ ਪਰੈਂਡੀ ਚੇਂਜ ਕ੍ਰਿਮੀਨਲ ਕਰਦਾ ਹੀ ਹੈ ਜੀ ਆਪਣਾ ਪਰ ਅੱਛਾ ਹੈ ਆਪਰੇਸ਼ਨ ਹੋਇਆ ਹਾਂਜੀ ਨਹੀਂ ਅਸਲ ਨਹੀਂ ਠੀਕ ਹੈ ਸਰ ਠੀਕ ਹੈ ਥੈਂਕ ਯੂ